ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਰਾਗ ਰਾਗ ਕਾਨੜਾ, ਮਹੱਲਾ ਪੰਜਵਾਂ। ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ।
ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ।
ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ।
ਜਬ ਤੇ ਸਾਧ ਸੰਗਤ ਮੁਝ ਮੈਂ ਪਾਈ, ਜਬ ਤੇ ਸਾਧ ਸੰਗਤ ਮੁਝ ਮੈਂ ਪਾਈ।
ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ।
ਨਾ ਕੋਈ ਵੈਰੀ ਨਾ ਬੇਗਾਨਾ, ਨਾ ਕੋਈ ਵੈਰੀ ਨਾ ਕੋਈ ਬੇਗਾਨਾ।
ਸਗਲ ਸੰਗ ਹਮ ਕੋ ਬਨ ਆਈ, ਸਗਲ ਸੰਗ ਹਮ ਕੋ ਬਨ ਆਈ।
ਸਗਲ ਸੰਗ ਕੋ ਬਨ ਆਈ, ਸਗਲ ਸੰਗ ਕੋ ਬਨ ਆਈ।
ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ।
ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ।
ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਜੋ ਪ੍ਰਭ ਕੀਨੋ ਸੋ ਭਲ ਮਾਨਿਓ।
ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਜੋ ਪ੍ਰਭ ਕੀਨੋ ਸੋ ਭਲ ਮਾਨਿਓ।
ਇਹ ਸੁਮਤ ਸਾਧੂ ਤੇ ਪਾਈ, ਇਹ ਸੁਮਤ ਸਾਧੂ ਤੇ ਪਾਈ।
ਇਹ ਸੁਮਤ ਸਾਧੂ ਤੇ ਪਾਈ, ਇਹ ਸੁਮਤ ਸਾਧੂ ਤੇ ਪਾਈ।
ਸਭ ਮਹਿ ਰਾਮ ਰਵਿਆ ਪ੍ਰਭ ਏਕੈ, ਸਭ ਮਹਿ ਰਾਮ ਰਵਿਆ ਪ੍ਰਭ ਏਕੈ।
ਸਭ ਮਹਿ ਰਾਮ ਰਵਿਆ ਪ੍ਰਭ ਏਕੈ, ਸਭ ਮਹਿ ਰਾਮ ਰਵਿਆ ਪ੍ਰਭ ਏਕੈ।
ਪੇਖ ਪੇਖ ਨਾਨਕ ਬਿਗਸਾਈ, ਪੇਖ ਪੇਖ ਨਾਨਕ ਬਿਗਸਾਈ।
ਪੇਖ ਪੇਖ ਨਾਨਕ ਬਿਗਸਾਈ, ਪੇਖ ਪੇਖ ਨਾਨਕ ਬਿਗਸਾਈ।
ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ।
ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ।
ਬਾਣੀ ਬਾਣੀ ਹਜ਼ੂਰ ਸਵਾਮੀ ਜੀ ਮਹਾਰਾਜ, ਬਚਨ 33ਵਾਂ, ਸ਼ਬਦ 11ਵਾਂ। ਕਰ ਦੋ ਨਾਮ ਦੀਵਾਨਾ ਜੀ, ਅਬ ਕਰ ਦੋ ਨਾਮ ਦੀਵਾਨਾ, ਕਰ ਦੋ ਨਾਮ ਦੀਵਾਨਾ ਜੀ, ਅਬ ਕਰ ਦੋ ਨਾਮ ਦੀਵਾਨਾ।
ਕਰ ਦੋ ਨਾਮ ਦੀਵਾਨਾ ਜੀ, ਅਬ ਕਰ ਦੋ ਨਾਮ ਦੀਵਾਨਾ। ਕਰ ਦੋ ਨਾਮ ਦੀਵਾਨਾ ਜੀ, अब कर दो नाम दीवाना।
मांगूं एक गुरु से दाना, मांगूं एक गुरु से दाना।
मांगूं एक गुरु से दाना, मांगूं एक गुरु से दाना।
घट शब्द देव पहचाना, घट शब्द देव पहचाना।
शब्द देव पहचाना, शब्द देव पहचाना।
मन साथ सदा भरमाना जी, अब कर दो नाम दीवाना, कर दो नाम दीवाना जी, अब कर दो नाम दीवाना, कर दो नाम।
दीवाना जी, अब कर दो नाम दीवाना, कर दो नाम दीवाना जी, अब कर दो नाम दीवाना।
ਕਰ ਕਿਰਪਾ ਕਰਮ ਛੁਡਾਨਾ, ਕਰ ਕਿਰਪਾ ਕਰਮ ਛੁਡਾਨਾ।
ਕਿਰਪਾ ਕਰਮ ਛੁਡਾਨਾ, ਕਰ ਕਿਰਪਾ ਕਰਮ ਛੁਡਾਨਾ।
ਕਰ ਕਿਰਪਾ ਕਰਮ ਛੁਡਾਨਾ ਜੀ, ਅਬ ਕਰ ਦੋ ਨਾਮ ਦੀਵਾਨਾ, ਕਰ ਦੋ ਨਾਮ ਦੀਵਾਨਾ ਜੀ, ਅਬ ਕਰ ਦੋ ਨਾਮ ਦੀਵਾਨਾ, ਕਰ ਦੋ ਨਾਮ
ਦੀਵਾਨਾ ਜੀ, ਅਬ ਕਰ ਦੋ ਨਾਮ ਦੀਵਾਨਾ, ਕਰ ਦੋ ਨਾਮ ਦੀਵਾਨਾ ਜੀ, ਅਬ ਕਰ ਦੋ ਨਾਮ ਦੀਵਾਨਾ।
ਸੁਰਤ ਚੜ੍ਹੇ ਸੁਨੇ ਧੁਨ ਤਾਨਾ, ਸੁਰਤ ਚੜ੍ਹੇ ਸੁਨੇ ਧੁਨ ਤਾਨਾ।
ਸੁਰਤ ਚੜ੍ਹੇ ਸੁਨੇ ਧੁਨ ਤਾਨਾ, ਸੁਰਤ ਚੜ੍ਹੇ ਸੁਨੇ ਧੁਨ ਤਾਨਾ।
ਮਨ ਮਾਰੋ ਕਰਮ ਨਸਾਨਾ, ਮਨ ਮਾਰੋ ਕਰਮ ਨਸਾਨਾ।
ਮਨ ਮਾਰੋ ਕਰਮ ਨਿਸ਼ਾਨਾ, ਮਨ ਮਾਰੋ ਕਰਮ ਨਿਸ਼ਾਨਾ।
ਕਰ ਦੋ ਨਾਮ ਦੀਵਾਨਾ ਜੀ, ਅਬ ਕਰ ਦੋ ਨਾਮ ਦੀਵਾਨਾ, ਕਰ ਦੋ ਨਾਮ ਦੀਵਾਨਾ ਜੀ, ਅਬ ਕਰ ਦੋ ਨਾਮ ਦੀਵਾਨਾ।
अब कर दो नाम दीवाना, अब कर दो नाम दीवाना। मैं ताकूं शब्द निशाना, मैं ताकूं शब्द निशाना। मैं ताकूं शब्द निशाना जी, अब कर दो नाम दीवाना, कर दो नाम दीवाना जी, अब कर दो नाम दीवाना, कर दो नाम दीवाना जी, अब। कोई करे ना मेरी हाना, कोई करे ना मेरी हाना। मोहे तुम पर बल बल जाना, मोहे तुम पर बल बल जाना। मोहे तुम पर बल बल जाना जी, अब कर दो नाम दीवाना, कर दो नाम दीवाना जी, अब कर दो नाम दीवाना, कर दो नाम दीवाना जी, अब। कल धारा मुझे ना बहाना, कल धारा मुझे ना बहाना। मोहे देना शब्द टिकाना, मोहे देना शब्द टिकाना।
ਮੋਹਿ ਦੇਨਾ ਸ਼ਬਦ ਟਿਕਾਣਾ ਜੀ, ਅਬ ਕਰ ਦੋ ਨਾਮ ਦੀਵਾਨਾ। ਕਰ ਦੋ ਨਾਮ ਦੀਵਾਨਾ ਜੀ, ਅਬ ਕਰ ਦੋ ਨਾਮ ਦੀਵਾਨਾ। ਕਰ ਦੋ ਨਾਮ ਦੀਵਾਨਾ ਜੀ, ਅਬ। ਮਨ ਹੋ ਗਿਆ ਬਹੁਤ ਨਿਮਾਣਾ, ਮਨ ਹੋ ਗਿਆ ਬਹੁਤ ਨਿਮਾਣਾ।
ਮਨ ਹੋ ਗਿਆ ਬਹੁਤ ਨਿਮਾਣਾ, ਹੋ ਗਿਆ ਬਹੁਤ ਨਿਮਾਣਾ।
ਅਬ ਰਾਧਾ ਸੁਆਮੀ ਚਰਨ ਸਮਾਣਾ, ਅਬ ਰਾਧਾ ਸੁਆਮੀ ਚਰਨ ਸਮਾਣਾ। ਅਬ ਰਾਧਾ ਸੁਆਮੀ ਚਰਨ ਸਮਾਣਾ ਜੀ, ਅਬ ਕਰ ਦੋ ਨਾਮ ਦੀਵਾਨਾ। ਕਰ ਦੋ ਨਾਮ ਦੀਵਾਨਾ ਜੀ, ਅਬ ਕਰ ਦੋ ਨਾਮ ਦੀਵਾਨਾ, ਅਬ ਕਰ ਦੋ ਨਾਮ ਦੀਵਾਨਾ।
ਕਰ ਦਿਓ ਨਾਮ ਦੀਵਾਨਾ, ਕਰ ਦਿਓ ਨਾਮ ਦੀਵਾਨਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।